ਲਓ ਤਾੜੀਆਂ ਮਾਰ ਲਓ ਜ਼ੋਰਦਾਰ ਮੇਰੇ ਪੰਜਾਬੀ ਵੀਰੋ, ਸ਼ੁਭਾਰੰਭ ਕਰੀਏ ਖੇਡ ਕਬੱਡੀ ਕੱਪ ਦਾ ਫਾਈਨਲ। ਆਹ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਚਿੱਤਪਾਲ, ਆਹ ਚਿੱਤਪਾਲ ਚਿੱਟੀ ਵਾਲਾ, ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਪਹਿਲੀ ਰੇਡ ਪੈਂਦੀ ਹੋਈ ਚਾਰ ਨੌਜਵਾਨਾਂ ਦੇ ਵਿੱਚੋਂ ਸ਼ੌਕਤ, ਆਹ ਸੱਪਾਂ ਵਾਲਾ ਕੋਸ਼ਿਸ਼ ਕਰਦਾ, ਬੱਲੇ ਕਬੱਡੀ, ਮਲਕ ਬਿਨਯਾਮੀਨ ਦੀ ਰੇਡ ਤੇ ਰੁਪਿੰਦਰ ਜਲਾਲ ਦੀ ਗੱਲ ਕਰਦੇ ਹੋਏ ਮਲਕ ਬਿਨਯਾਮੀਨ ਦੀ ਕਬੱਡੀ।
ਮਲਕ ਬਿਨਯਾਮੀਨ, ਇਹ ਹੈ ਮਲਕ ਲਹਿੰਦੇ ਪੰਜਾਬ ਦਾ ਚਿੱਟੀ ਵਾਲਾ। ਕਹਿੰਦੇ ਜਦੋਂ ਸ਼ੇਰ ਜ਼ਖਮੀ ਹੋ ਜੇ ਨਾ ਤੇ ਹੋਰ ਵੀ ਖੁੰਖਾਰ ਹੋ ਜਾਂਦਾ ਹੈ, ਹੋਰ ਵੀ ਮੇਰੇ ਮਿੱਤਰੋ ਜਿਵੇਂ ਕਹਿੰਦੇ ਖੁੰਖਾਰ ਹੋ ਜਾਂਦਾ ਹੈ। ਲੈ ਵੀ ਬਿਲਾਸਪੁਰੀਆ, ਜੋਗੇ ਕੰਗ ਹੋਣੀਂ ਵੀ ਮੇਰਾ ਖਿਆਲ ਹੈ ਵੀ ਸਾਰੀ ਰਾਤ ਇਹ ਸੁੱਤੇ ਨਹੀਂ ਹੋਣੇ। ਆਓ ਇੱਕ ਪਾਸੇ ਚਿੱਟੀ ਵਾਲਾ ਜੱਗਾ ਤੇ
ਲਵੀ ਹੈਮਿਲਟਨ ਵੱਲੋਂ ਚਿੱਟੀ ਦੇ ਜੱਗੇ ਦੇ ਸਨੀ ਕਾਲਾ ਸਿੰਘਿਆਂ ਦੇ ਤਿੰਨ ਜੱਫੇ 5-500 ਡਾਲਰ ਦੇ। ਹਾਂ, ਦੋ ਜੱਫੇ 5-500 ਡਾਲਰ ਦੇ ਹੋਣਗੇ। ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਪਾਉਣ ਵਾਸਤੇ ਮਨ ਸਿੰਘ ਦੜਬਾ, ਆਹ ਦੜਬੇ ਵਾਲਾ ਦੂਸਰੇ ਪਾਸੇ ਕੰਬੋ ਬਰਾਦਰੀ ਦਾ, ਆਹ ਟੱਕਰਨ ਦੀ ਕੋਸ਼ਿਸ਼ ਕਰਦਾ, ਬੱਲੇ ਬੱਲੇ ਹੋ ਗਈ। ਫੇਰ ਇਸੇ ਕਮਾਲ, ਹਾਏ ਹਾਏ ਹਾਏ, ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਚੱਲ ਵੀ ਮੋਹਰ ਦਿੰਦੇ ਮੱਥਾ ਟੇਕ। ਆਹ ਚਾਰ ਜਾਫੀਆਂ ਦੇ ਬੋਲੇ ਧਾਵੇ ਨੂੰ ਕੌਣ ਪਾਊਗਾ ਠੱਲ? ਜਲਾਲ ਵਾਲਾ ਗੱਲ ਕਰਦਾ ਹੋਇਆ।
ਲਓ ਕੌਣ ਪਾਉਂਦਾ ਠੱਲ, ਗੱਲ ਸਮੇਂ ਦੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਅਮਰੀਕਨ ਕਬੱਡੀ ਐਸੋਸੀਏਸ਼ਨ ਦੀ ਟੀਮ, ਆਓ ਇੱਕ ਪਾਸੇ ਜਟਾਣਿਆਂ ਵਾਲਾ ਕੁਲਵੀਰ ਤੇ ਪੁਆਇੰਟ ਜਿਹੜਾ ਹੈ ਇਹ ਹੈ ਮੌਸਮ।
ਬੱਲ ਨਾਂ ਵਾਲਾ ਆ ਮੰਨਾ ਲਾਈ ਨੰਬਰਾਂ ਦੀ ਝੜੀ ਰੱਖੇ, ਆ ਨੰਬਰਾਂ ਦੀ ਝੜੀ ਲਾਉਣ ਵਾਲਾ ਕਬੱਡੀ ਖਿਡਾਰੀ ਇਹ ਹੈ ਬੱਲ ਨਾਂ ਵਾਲਾ ਮੰਨਾ, ਹੀਰੋ ਖੇਡ ਕਬੱਡੀ ਦਾ। ਔਰ ਹੀਰੇ ਨੂੰ ਕੌਣ ਆ ਕੈਪਟਨ ਟੱਕਰਨ ਦੀ ਕੋਸ਼ਿਸ਼ ਕਰਦਾ ਹੋਇਆ ਬਿਲਾਲ ਅਸਲਮ ਗਿੱਲ। ਪੁਆਇੰਟ, ਪੁਆਇੰਟ, ਪੁਆਇੰਟ ਧਾਵੀ ਦੇ ਹਿੱਸੇ ਤਬਸ਼ਰ ਦੁੱਲੇ ਦੀ।
ਤਬਸ਼ਰ ਦੁੱਲਾ, ਤਬਸ਼ਰ ਦੁੱਲਾ, ਸ਼ੱਬਾ ਥਿਆੜਾ, ਜੂਨੀਅਰ ਥਿਆੜਾ, ਹਰਮਨ ਥਿਆੜੇ ਹੋਣਾਂ ਦੀ ਟੀਮ ਵੱਲੋਂ ਪਾਉਂਦਾ ਰੇਡ। ਆਹ ਦੂਜੇ ਪਾਸੇ ਚਿੱਟੀ ਵਾਲਾ ਚੇਤਕ ਕਰਦਾ ਕੋਸ਼ਿਸ਼, ਲਾਊ ਤਕੜਾ ਜੱਫਾ ਪਰ ਪੁਆਇੰਟ ਰੇਡਰ ਦਾ। ਰੇਡਰ ਦੇ ਲਈ ਭਾਜ ਜ਼ਰੂਰੀ, ਜਾਫੀ ਦੇ ਹੱਥ ਪੱਕੇ। ਆਹ ਜਾਫੀ ਉਹੀ ਮੰਨਿਆ ਜਾਵੇ
ਆ ਜਿਹੜਾ ਚੜ੍ਹਦੀ ਰੇਡ ਨੂੰ ਨੱਪੇ, ਆ ਜਾਫੀ ਉਹੀ ਮੰਨਿਆ ਜਾਵੇ ਜਿਹੜਾ ਚੜ੍ਹਦੀ ਰੇਡ ਨੂੰ ਨੱਪੇ। ਵਿੱਕੀ ਕੂਨਰ ਦੀ ਉਧਰਲੇ ਪਾਸੇ ਆਪਣੀ ਟੀਮ ਦੇ ਖਿਡਾਰੀ ਨੂੰ ਸ਼ਾਬਾਸ਼ੀ ਦਿੱਤੀ ਜਾ ਰਹੀ ਹੈ। ਆ ਜਰਮਨਜੀਤ ਲੱਡੇ ਦੀ ਰੇਡ, ਆ ਬੱਲਪੁਰੀਆਂ ਵਾਲਾ ਗੁਰਦਾਸਪੁਰੀਆ, ਚੋਟੀ ਦਾ ਕਬੱਡੀ ਖਿਡਾਰੀ ਸਿੱਖ ਸਰਦਾਰ, ਔਰ ਦੂਸਰੇ ਪਾਸੇ ਜਾਫਰ ਅਲੀ ਕੰਬੋ, ਜਾਫਰ ਅਲੀ ਕੰਬੋ, ਆ ਟੱਕਰ ਦੀ ਕੋਸ਼ਿਸ਼ ਕਰਦਾ, ਕਬੱਡੀ, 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 ਕਬੱਡੀ।
ਜਾਫਰ ਅਲੀ ਕੰਬੋ, ਅਮਰੀਕਨ ਕਬੱਡੀ ਐਸੋਸੀਏਸ਼ਨ ਵੱਲੋਂ ਚਿੱਟੀ ਵਾਲੇ ਜੱਗੇ ਦਾ ਤੇ ਕਹਿੰਦੇ ਸਨੀ ਕਾਲੇ ਸਿੰਘਾਂ ਦੇ ਤਿੰਨ ਤਿੰਨ ਜੱਫੇ 5-500 ਡਾਲਰ ਦੇ। ਅਮਰੀਕਨ ਐਸੋਸੀਏਸ਼ਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਜਿੰਨੇ ਵੀ ਉਹਨਾਂ ਦੇ ਨੁਮਾਇੰਦੇ ਨੇ, ਸਾਰਿਆਂ ਦਾ ਸਤਿਕਾਰ। ਲਓ ਇੱਕ ਪਾਸੇ ਜਟਾਣਿਆਂ ਵਾਲਾ ਆ, ਕਹਿੰਦੇ ਹਾਕ ਮਾਰੀਏ ਜੱਗੂ ਦਾ ਸਾਥੀ ਹੈ ਇਹ ਕੁਲਵੀਰ ਜਟਾਣਾ, ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ।
ਟੈਕਨੀਕਲ ਕਮੇਟੀ ਨੂੰ ਬੇਨਤੀ ਹੈ, ਜਿਹੜੀ ਟੈਕਨੀਕਲ ਕਮੇਟੀ ਹੈ ਉਹ ਮਿਹਰਬਾਨੀ ਕਰਕੇ ਉਹ ਚੈੱਕ ਕਰੇਗੀ। ਜਿਹੜੀ ਟੈਕਨੀਕਲ ਕਮੇਟੀ ਹੈ, ਜੋ ਨਿਯਮ, ਜੋ ਫੈਸਲੇ, ਉਹ ਇਨ ਬਿਨ ਲਾਗੂ ਨੇ ਇਸ ਮੈਦਾਨ ਦੇ ਅੰਦਰ। ਸਾਰੀ ਟੈਕਨੀਕਲ ਕਮੇਟੀ ਨੂੰ ਬੇਨਤੀ ਕਰਦੇ ਹਾਂ। ਅਮਰੀਕਨ ਕਬੱਡੀ ਫੈਡਰੇਸ਼ਨ ਦਾ ਧੰਨਵਾਦ। ਔਰ ਦੂਸਰੇ ਪਾਸੇ ਸ਼ੱਬੇ ਥਿਆੜੇ ਉਹਨਾਂ ਦੀ ਸਪਾਂਸਰ ਟੀਮ ਰਾਇਲ ਕਿੰਗ ਲਹਿੰਦਾ ਪੰਜਾਬ ਪਾਕਿਸਤਾਨ ਦੀ। ਬਹੁਤ ਤਕੜਾ ਪ੍ਰਦਰਸ਼ਨ ਇਸ ਮੈਦਾਨ ਦੇ ਅੰਦਰ। ਫਾਈਨਲ ਵਿੱਚ ਪੁੱਜੀਆਂ ਦੋ ਟੀਮਾਂ ਤੇ ਅਗਲੇ ਸਾਲ 7 ਦਸੰਬਰ 2025 ਨੂੰ ਫਿਰ ਤੀਸਰਾ ਕਬੱਡੀ ਕੱਪ ਹੋਊਗਾ। ਉਸ ਦੇ ਲਈ ਅੱਜ ਤੋਂ ਹੀ ਆਪ ਸਭ ਨੂੰ ਸੱਦੇ ਨੇ। ਜਿਹੜੇ ਪਲੇਅਰ ਐਕਟਿਵ ਨਹੀਂ, ਜਿਹੜੇ ਖੇਡ ਨਹੀਂ ਰਹੇ, ਉਹ ਬੈਠ ਜਾਣ ਮਿਹਰਬਾਨੀ ਕਰਕੇ ਪਿਛਲੇ ਪਾਸੇ। 4100 ਤੇ 6100 ਪ੍ਰਾਈਜ਼ ਸੀਗਾ। ਆਹ ਮੁੰਡਾ ਜਿਹੜਾ ਮੇਰੇ ਲਾਗੇ ਨਾ ਨੌਜਵਾਨ, ਇਹਦੀਆਂ ਰੇਡਾਂ ਤੇ 100-100 ਰੁਪਈਆ ਲੱਗਣਾ ਸ਼ੁਰੂ ਹੋ ਗਿਆ ਸ਼ਾਮ ਤੱਕ। ਰੁਪਈਆ 6000 ਹੋ ਗਿਆ। ਉਧਰ ਪ੍ਰਾਈਜ਼ ਵੀ 6100 ਸੀਗਾ। ਸਵੇਰ ਤੋਂ ਸ਼ਾਮ ਤੱਕ ਆਹ ਨੌਜਵਾਨ ਨੂੰ ਇੱਕ ਵੀ ਜੱਫਾ ਨਹੀਂ ਲੱਗਾ। 1996 ਦੀ ਗੱਲ ਹੈ, ਮਲੇਰਕੋਟਲੇ ਦੇ ਲਾਗੇ ਭਨਭੌਰਾ ਪਿੰਡ ਦੇ ਵਿੱਚ ਰਿਕਾਰਡ ਬਣਾਇਆ। ਕੌਣ ਹੈ ਇਹ? ਝਨੇਰ ਪਿੰਡ ਵਾਲੇ ਕਾਦਰ ਖਾਨ ਦਾ ਪੁੱਤਰ ਹੈ, ਦਿਲਬਰ ਅਲੀ ਝਨੇਰ ਵਾਲਾ। ਦਿਲਬਰ, ਕਰ ਫਤਿਹ ਸਾਂਝੀ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹਨੇ ਸੱਚੀ ਬਹੁਤ ਤਗੜੀ ਕਬੱਡੀ ਖੇਡੀ ਹੈ, ਬਹੁਤ ਤਗੜੀ ਕਬੱਡੀ ਖੇਡੀ ਹੈ ਇਸ ਨੌਜਵਾਨ ਨੇ। ਇਹਦਾ ਬੇਟਾ ਅੱਜ ਕੱਲ੍ਹ ਖੇਡਦਾ ਆਸ਼ੂ ਝਨੇਰ ਵਾਲਾ। ਲੈ ਵੀ ਦਿਲਬਰ, ਜੇ ਕਿਤੇ ਉਦੋਂ ਤੇਰੇ ਵੀਜ਼ੇ ਲੱਗ ਜਾਂਦੇ ਨਾ ਤੇ ਰਿਕਾਰਡ ਵੱਖਰੇ ਬਣਨੇ ਸੀਗੇ। ਇੱਕ ਕਹਿੰਦੇ ਵੀ ਸੀਹਾ ਦੋਂਦਾ ਨਾਥ, ਇੱਕ ਝਨੇਰ ਵਾਲਾ ਦਿਲਬਰ, ਉਹ ਏਰੀਏ ਦੇ ਵੱਡੇ ਖਿਡਾਰੀ ਹੋਏ ਨੇ।
ਕਮੈਂਟਰੀ ਦੇ ਵਿੱਚ ਇਹ ਦੱਸ ਦਿੰਦੇ ਆ ਵੀ ਰੂਲ ਜਿਹੜਾ ਬਣਿਆ ਵੀ ਕੋਈ ਵੀ ਖਿਡਾਰੀ ਵੈਸਲੀਨ ਲਾ ਕੇ ਨਹੀਂ ਖੇਡੂਗਾ ਔਰ ਤੇ ਆ ਕੇ।
ਹੈਲੋ ਯਾਰ, ਸਾਫ਼ ਕਰ ਲਓ ਚਿਕਨਾਈ ਵਾਲੀ ਚੀਜ਼, ਸਾਫ਼ ਕਰ ਲਓ ਜੀ, ਮਿਹਰਬਾਨੀ। ਹੈਰੀ, ਬਹੁਤ ਬਹੁਤ ਧੰਨਵਾਦ ਯਾਰ। ਲੱਕੀ ਸਬਰਾ ਜੀ, ਬਹੁਤ ਬਹੁਤ ਧੰਨਵਾਦ ਹੈ। ਆਪਾਂ ਮੇਲਾ ਵਧੀਆ ਦਿਖਾਉਣਾ ਹੈ। ਸੋ ਜਿਹੜੇ ਰੂਲ ਬਣਾਏ ਨੇ, ਜਿਹੜੇ ਨਿਯਮ ਬਣਾਏ ਨੇ ਵੀ ਕਿਸੇ ਖਿਡਾਰੀ ਦੇ ਚਿਕਨਾਈ ਵਾਲੀ ਚੀਜ਼ ਨਹੀਂ ਲੱਗੀ ਹੋਣੀ ਚਾਹੀਦੀ। ਬਹੁਤ ਬਹੁਤ ਧੰਨਵਾਦ ਐਰੋ, thank you ਤੇਰਾ, thank you arrow. ਸ਼ਾਬਾਸ਼।
Hello, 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 excuse me, hello. ਯਾਰ ਪੰਜਾਬੀ ਆ, ਗੱਲ ਤਾਂ ਸੁਣ ਲਓ, ਐਵੇਂ ਚੀਕਾਂ ਮਾਰੀ ਜਾਂਦੇ ਆ।
ਜੈਰੋ, ਜੈਰੋ ਨਹੀਂ ਖੇਡੂਗਾ ਭਾਜੀ, ਹੈ ਨਾ? ਜੈਰੋ ਨਹੀਂ, ਗੁਰੂ ਘਰ ਦੀ ਯਾਰ, ਜੇ ਤਾਂ ਤੁਸੀਂ ਸੱਚਾਈ ਤੇ ਖੜੇ ਆ, ਫਿਰ ਤਾਂ ਤਾੜੀਆਂ ਮਾਰ ਕੇ ਸਾਥ ਦਿਓ। ਨਹੀਂ ਖੇਡੂਗਾ ਵੀਰ ਜੀ, ਨਹੀਂ ਖੇਡੂਗਾ। ਜੈਰੋ ਨਹੀਂ ਖੇਡੂਗਾ, ਇਸ ਕਰਕੇ ਨਹੀਂ ਖੇਡੂਗਾ ਕਿਉਂਕਿ ਉਹਦੇ ਵੈਸਲੀਨ ਲੱਗੀ ਹੋਈ ਆ।
ਹਾਂ, ਜੇ ਟੈਕਨੀਕਲ ਕਮੇਟੀ ਪੂਰੀ ਸਾਫ਼ ਕਰਕੇ ਉਹ ਡਿਸੀਜਨ ਕਰ ਦੇਵੇ ਤੇ ਮਾਮਲਾ ਹੋ ਸਕਦਾ, ਤੇ ਨਹੀਂ ਤਾਂ ਜਿਹੜਾ ਡਿਸੀਜਨ ਹੈ ਉਹ ਇਨ ਬਿਨ ਲਾਗੂ ਮੈਦਾਨ ਦੇ ਅੰਦਰ। ਸਾਰੇ ਵੀ ਨੋਟ ਕਰ ਲੈਣ। ਅੱਜ ਦੀ ਖੇਡ ਕਬੱਡੀ ਦੇ ਨਾਲ ਜ਼ਾਫਰ ਅਲੀ ਕੰਬੋ ਆ ਪ੍ਰਿੰਸ ਖੇਡ ਕਬੱਡੀ ਦਾ, ਉਧਰਲੇ ਪਾਸੇ ਤਗੜਾ ਜੱਫਾ ਮੈਦਾਨ ਦੇ ਅੰਦਰ, ਬੱਲੇ ਬੱਲੇ ਹੁੰਦੀ ਹੋਈ। ਜਾਬਰ ਅਲੀ ਕੰਬੋ ਦਾ ਇਹ ਵੀਰ ਉਸਤਾਦ ਮੰਨਦਾ ਆਪਣੇ ਵੀਰ ਨੂੰ, ਪਰ ਉਹਦੇ ਗਹਿਰੀ ਮੈਨੂੰ ਲੱਗਦਾ ਵੀ ਸੱਟ ਲੱਗੀ ਹੈ ਨੌਜਵਾਨ ਦੇ। ਸੱਟ ਕਿਸੇ ਦੇ ਨਾ ਲੱਗੇ ਇਹਨਾਂ ਖੇਡ ਮੈਦਾਨਾਂ ਦੇ ਅੰਦਰ, ਬੜੇ ਟੌਪ ਦੇ ਕਬੱਡੀ ਖਿਡਾਰੀ ਨੇ। ਭੇਟ ਕਰਦੇ ਆ ਸੁਖਮਨ ਚੋਹਲਾ ਸਾਹਿਬ ਵੀ ਇਸ ਗਰਾਊਂਡ ਦੇ ਵਿੱਚ ਖੇਡਿਆ, ਉਸ ਮਹਾਨ ਕਬੱਡੀ ਖਿਡਾਰੀ ਨੂੰ ਵੀ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਜਿਹੜੇ ਨਹੀਂ ਰਹੇ ਸਾਡੇ ਦਰਮਿਆਨ। ਸੋ ਸ਼ਰਧਾਂਜਲੀ ਉਹਨਾਂ ਮਹਾਨ ਕਬੱਡੀ ਖਿਡਾਰੀਆਂ ਨੂੰ। ਨਿਊਜ਼ੀਲੈਂਡ ਦਾ ਸੈਕੰਡ ਕਬੱਡੀ ਕੱਪ, ਸੋ ਅੱਜ ਘਾਟਾਂ ਰੜਕ ਰਹੀਆਂ ਨੇ ਉਹਨਾਂ ਮਹਾਨ ਕਬੱਡੀ ਖਿਡਾਰੀਆਂ ਦੀਆਂ। ਸੋ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਲਓ ਇਧਰਲੇ ਪਾਸੇ ਖੇਡ ਕਬੱਡੀ ਔਰ ਰੇਡ ਪਾਉਣ ਦੇ ਵਾਸਤੇ ਕੌਣ? ਮਲਕ ਬਿਨਯਾਮੀਨ, ਰੁਪਿੰਦਰ ਜਲਾਲ ਜੀ।
ਮਲਕ, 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 ਆਓ ਮਲਕ ਦੀ ਰੇਡ। ਆ ਕੌਣ ਆ? ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ ਮੇਰੇ ਮਿੱਤਰੋ, ਹੋ ਗਈ ਬੱਲੇ ਬੱਲੇ, ਹੋ ਗਈ ਲਾਲਾ ਲਾਲਾ ਲਾਲਾ। ਇੱਕ ਪਾਸੇ ਕੋਟਲੀ ਵਾਲਾ ਯਾਦ ਕਿ ਸਭ ਤੋਂ ਸੋਹਣਾ ਯਾਦ ਕੋਟਲੀ ਜੌਂਸਰ ਦੀ ਧਾਰੀ।
ਬੱਲੇ, ਆ ਬੱਲੇ, ਆ ਤੇਰਾ ਇੱਕੋ ਲੱਖ ਵਰਗਾ। ਧੰਨਵਾਦ ਹੈ, ਤੁਸੀਂ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਸਵੇਰ ਤੋਂ ਲੈ ਕੇ। ਆ ਤਬਸ਼ਰ ਦੁੱਲਾ, ਆ ਮੈਦਾਨ ਦੇ ਵਿੱਚ ਕਬੱਡੀ, ਆ ਬੱਲੇ, ਆ ਬੱਲੇ ਬੱਲੇ ਹੁੰਦੀ ਹੋਈ ਨੇਰੀ ਸੇ। ਆ ਯਾਦ ਕੋਸ਼ਿਸ਼ ਕਰਦਾ ਸਾਡਾ ਕਿ ਪੁਆਇੰਟ, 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 ਤਬਸ਼ਰ ਦੁੱਲਾ। ਅਗਲੀ ਕਬੱਡੀ ਪਾਉਣ ਚਿੱਤਪਾਲ ਸਿਆਂ। ਆ ਉੱਡ ਉੱਡ ਕੇ ਕਬੱਡੀਆਂ ਪਾ ਨੌਜਵਾਨਾਂ, ਜਿਗਰਾ ਵੱਡਾ ਹੈ। ਆ ਖੇਡ ਕਬੱਡੀ ਵੱਡੀ ਹੈ, ਨਿਊਜ਼ੀਲੈਂਡ ਦਾ ਨਾਮ ਵੱਡਾ ਤੇ ਦੂਸਰਾ ਕਬੱਡੀ ਕੱਪ, ਰੌਣਕਾਂ ਵੀ ਵੱਡੀਆਂ ਨੇ। ਆ ਰੇਡ ਪਾਉਣ ਦੇ ਵਾਸਤੇ ਚਿੱਟੀ ਵਾਲਾ ਅੱਧਾ ਹੋਇਆ ਮੈਦਾਨ ਵਿੱਚ ਜਲਾਲ ਵਾਲਾ ਰੁਪਿੰਦਰ।
ਆ ਚਿੱਟੀ ਵਾਲਾ ਹੈ, ਇਹ ਚਿੱਟੀ ਵਾਲਾ ਮੇਰੇ ਮਿੱਤਰੋ ਸ਼ਾਮੇ ਦੇ ਪਿੰਡ ਦਾ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ, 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 ਕਬੱਡੀ ਕਰਦਾ ਹੋਇਆ। ਨੰਬਰ ਜਿਹੜਾ ਹੈ ਅਮਰੀਕਨ ਕਬੱਡੀ ਐਸੋਸੀਏਸ਼ਨ ਦੀ ਟੀਮ ਦੇ ਜਿੱਤਪਾਲ ਚਿੱਟੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਲਓ ਅਗਲੀ ਕਬੱਡੀ, ਇਹ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬਿਲਾਲ ਢਿੱਲੋਂ ਹੈ, ਬਿਲਾਲ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜੱਗਿਆ ਹੈ। ਆਓ ਚਿੱਟੀ ਵਾਲਿਆ, ਆਓ ਸਨੀ ਕਾਲੇ ਸਿੰਘੇ ਵਾਲਿਆ, ਦੋ ਹੱਥ ਕਰਕੇ ਵੇਖ, ਪਰ ਸਾਹਮਣੇ ਬਿਲਾਲ, ਬਿਲਾਲ, ਬਿਲਾਲ।
ਬਲਕਾਰ ਸਿੰਘ ਜੀ, ਉਹ ਉਧਰ ਜੱਫਾ ਲੱਗ ਗਿਆ ਸੀਗਾ 500 ਡਾਲਰ ਦਾ, ਮਿਹਰਬਾਨੀ ਕਰਕੇ ਪੁੱਛਦਾ ਕਰ ਦਿਓ। ਸੋ ਮਲਕ ਬਿਨਯਾਮੀਨ ਦੀ ਰੇਡ, ਤਿੰਨ ਕਬੱਡੀਆਂ ਦੇ ਜਿਹੜੇ ਪੈਸੇ ਲੱਗੇ ਸਨ। ਆਓ ਜਰਮਨਜੀਤ ਸਿੰਘ ਲੱਦਾ ਅਗਲੀ ਕਬੱਡੀ ਪਾਉਣ ਦੇ ਵਾਸਤੇ। ਆ ਬੱਲੇ ਬੱਲੇ ਹੋਈ ਪਈ, ਆ ਬਲਪੁਰੀਆਂ ਵਾਲਾ ਪਾਉਂਦਾ ਕਬੱਡੀਆਂ, ਐਨ ਗੁਰਦਾਸਪੁਰੀਆ ਅੱਜ ਬੱਲਾ ਬੱਲਾ ਕਰਾਉਣ ਵਾਲੀ ਗੱਲ ਕਰਦਾ ਤੇ ਰਾਣਾ ਅਲੀ ਸ਼ਾਨ।
ਬਹੁਤ ਚੋਟੀ ਦਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ ਖੇਡਿਆ ਜਾ ਰਿਹਾ। ਬੜਾ ਚੋਟੀ ਦਾ ਮੈਚ ਹੈ, ਬੜਾ ਚੋਟੀ ਦਾ ਮੈਚ। ਉਧਰ ਗੋਪਾ ਬੈਂਸ, ਗੋਪੀ ਹਕੀਮਪੁਰ, ਦਵਿੰਦਰ ਬਬਲੂ ਕੁਰੂਕਸ਼ੇਤਰ, 2 ਲੱਖ ਡਾਲਰ ਦਾ ਸਹਿਯੋਗ। ਵਿਸ਼ੇਸ਼ ਤੌਰ ਤੇ ਧੰਨਵਾਦ ਬੀਕੇ ਸ਼ਰਮਾ ਜੀ, ਫੰਡਾ ਗਰੁੱਪ ਵਾਲਿਆਂ ਦਾ ਮੇਰੇ ਮਿੱਤਰੋ 50,000 ਡਾਲਰ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ।
ਜਿਹੜੇ ਬੈਸਟ ਆਉਣਗੇ 11-1100 ਡਾਲਰ ਤੇ ਇੱਕ ਇੱਕ ਸੋਨੇ ਦੀ ਚੈਨੀ ਹਰਿੰਦਰ ਸੰਧੂ ਜੀ ਉਹਨਾਂ ਵੱਲੋਂ ਹੈ। ਔਰ ਮੋਸਟ ਵੈਲਿਊਏਬਲ ਪਲੇਅਰ ਵੀ ਡਿਕਲੇਅਰ ਕੀਤਾ ਜਾਊਗਾ ਜੋ ਸਵੇਰ ਤੋਂ ਖੇਡੇ, ਚਾਹੇ ਉਹ ਹਾਰ ਵੀ ਗਏ ਨੇ, ਟੈਕਨੀਕਲ ਕਮੇਟੀ ਦੱਸੇਗੀ। ਇੱਕ ਪਲੇਅਰ ਜਿਹੜਾ ਅੱਜ ਦਾ ਮੋਸਟ ਵੈਲਿਊਏਬਲ ਵੀ ਕੱਢਿਆ ਜਾਵੇਗਾ। ਆਹ ਬਾਲਨੋ ਵਾਲਾ ਮੰਨਾ ਬਹੁਤ ਵਧੀਆ ਪ੍ਰਦਰਸ਼ਨ ਕਰਦਾ ਹੋਇਆ। ਇੱਕ ਇਹ ਅਮਰੀਕਾ ਦੇ ਸਿਆਟਲ ਦਾ ਵਾਸੀ ਹੈ, ਜਾ ਵਸਿਆ ਅਮਰੀਕਾ ਦੇ ਵਿੱਚ ਕਬੱਡੀ ਖੇਡਦਾ ਖੇਡਦਾ। ਆਹ ਪ੍ਰਵਾਸੀ ਬਣ ਜਾਂਦੇ ਨੇ ਜਿਹੜੇ ਨਾਂ ਚਮਕਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ,
ਕਈ ਜੱਫੇ ਲਾਉਂਦੇ ਨੇ। ਇਹ ਜੋਤੀ ਸਮਰੇ ਦਾ ਵੀ ਰਿਸ਼ਤੇਦਾਰ ਬਣ ਗਿਆ ਹੈ ਮੰਨਾ ਬਾਲਨੋ ਵਾਲਾ। ਔਰ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਬਿਲਾਲ, ਬਿਲਾਲ ਢਿੱਲੋਂ, ਦੂਜੇ ਪਾਸੇ ਸਰਦੂਲਗੜ੍ਹ ਦੇ ਏਰੀਏ ਦਾ ਕਹਿੰਦੇ ਕੁਲਵੀਰ ਜਟਾਣਾ। ਚੱਲ ਵੀ ਮਾਨਸਿਆ, ਕਹਿੰਦੇ ਦਿੜਬੇ ਦੇ ਲੁੱਦਰ ਨੇ ਇੱਕ ਮੈਚ ਦੇ ਵਿੱਚ 26-26 ਕਬੱਡੀਆਂ ਪਾਈਆਂ। ਆਓ ਕਹਿੰਦੇ ਰਣ ਸਿੰਘ ਰਣੀਏ ਦੇ ਰਿਕਾਰਡ ਵੱਡੇ, ਇੱਕ ਪਾਸੇ ਮਾਨ ਸਿੰਘ ਦੁਲਟ।
ਆਹ ਹੈ ਦਿੜਬੇ ਵਾਲਾ।
ਓਏ ਰੇਡਰ ਦਾ ਆ ਨਵਾਂ ਜਿਹਾ ਪੁੱਛੋ ਮੱਖਣ ਅਲੀ ਜੀ, ਐਨ ਸਰੀਰ ਵੀ ਸੋਹਣਾ ਹੈ, ਇਹਦਾ ਨਾਂ ਤੇ ਪੁੱਛੋ ਕੀ ਹੈ? ਅਜੀਮ ਚੱਠਾ, ਇਹ ਅਜੀਮ ਚੱਠਾ ਹੈ। ਅਜੀਮ ਚੱਠੇ ਦੀ ਪਈ ਹੋਈ ਰੇਡ ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ? ਕਾਲੇ ਸਿੰਘਾਂ ਵਾਲਾ ਸਨੀ। ਆਓ ਅਜੀਮ ਚੱਠੇ ਨੂੰ ਲਾਓ ਤਕੜਾ ਜੱਫਾ। ਬੱਲੇ ਓ ਬੱਲੇ, ਬੱਲੇ ਬੱਲੇ ਬੱਲੇ, ਮੰਗੀ ਦਾ ਚੇਲਾ ਕਰਾਉਂਦਾ ਬੱਲੇ ਬੱਲੇ, ਪਰ ਅਜੀਮ ਚੱਠਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਚਿੱਤਪਾਲ ਚਿੱਟੀ ਵਾਲਾ ਫੇਰ ਆ ਗਿਆ ਖੇਡ ਮੈਦਾਨ ਅੰਦਰ।
ਚਿੱਤਪਾਲ ਆ ਗਿਆ ਚਿੱਟੀ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ। ਬੜਾ ਇਹ ਵੀ ਕਮਾਲ ਹੁੰਦੀ ਹੋਈ। ਬਿਲਾਲ ਗਿੱਲ ਕਹਿੰਦਾ ਮੈਨੂੰ ਟੱਚ ਹੋ ਗਿਆ। ਆ ਵਧੀਆ ਖਿਡਾਰੀ ਦੀ ਵਧੀਆ ਪਹਿਚਾਣ ਹੈ। ਸਾਰਿਆਂ ਦੇ ਸਹਿਯੋਗ ਦੀ ਆਪਾਂ ਉਮੀਦ ਵੀ ਕਰਦੇ ਹਾਂ, ਸਾਰੇ ਸਹਿਯੋਗ ਵੀ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ Supreme Sikh Society of New Zealand Kabaddi Federation ਦਾ ਤੇ ਸਾਰੇ ਯੂਥ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਵੱਡਾ ਕਬੱਡੀ ਕੱਪ। ਲਓ ਕਬੱਡੀ ਪਾਉਣ ਦੇ ਵਾਸਤੇ ਬਿਲਾਲ ਮੋਹਸਿਨ ਢਿੱਲੋਂ, ਪਈ ਹੋਈ ਰੇਡ ਇਸ ਖਿਡਾਰੀ ਦੀ। ਲਹਿੰਦਾ ਪੰਜਾਬ ਪਾਕਿਸਤਾਨ ਦੀ ਟੀਮ ਦਾ ਮੰਨਿਆ ਪਰਮੰਨਿਆ ਆ ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ, ਪਰ ਗੋਲਡਨ ਬੁਆਏ ਕਹਿੰਦਾ ਮੈਂ ਕਰਦਾ ਦੋ ਹੱਥ, ਹਟ ਜਾਓ ਪਾਸੇ। ਆ ਪੁਆਇੰਟ ਬਿਲਾਲ ਮੋਹਸਿਨ ਢਿੱਲੋਂ।
ਬਿਲਾਲ ਪੁਆਇੰਟ ਲੈ ਕੇ ਵਾਪਸ ਗਿਆ ਹੈ। ਜਰਮਨਜੀਤ ਸਿੰਘ ਲੱਡਾ, ਇਹ ਮੁਖਤਿਆਰ ਸਿੰਘ ਦਾ ਪੁੱਤਰ ਆ। ਇਹ 14 ਸਾਲ ਤੋਂ ਕਬੱਡੀ ਖੇਡਦਾ ਹੈ। ਇਹਦੇ ਵਿੱਚ ਜਾਨ ਬੜੀ ਹੈ, ਇਹਦੇ ਵਿੱਚ ਜਾਨ ਬੜੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦਿਲਵਰ ਝਨੇਰ ਦਾ ਫੈਸਲਾ ਹੈ ਵੀ ਪੁਆਇੰਟ ਜਿਹੜਾ ਇਹ ਜਰਮਨਜੀਤ ਸਿੰਘ ਲੱਡਾ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਹਾਫ ਟਾਈਮ ਨਹੀਂ, ਵਾਟਰ ਬ੍ਰੇਕ, ਵਾਟਰ ਬ੍ਰੇਕ। ਰੌਲੇ 'ਚ ਹੀ ਇੰਨਾ ਟਾਈਮ ਲੰਘ ਗਿਆ ਵੀ ਐਂ ਲੱਗਦਾ ਵੀ ਹਾਫ ਟਾਈਮ ਹੀ ਹੋ ਗਿਆ ਹੁੰਦਾ ਹੈ।
ਸਤਨਾਮ ਸਿੰਘ ਜੀ ਸੰਘਾ ਸਾਹਿਬ, ਦਿਲਬਾਗ ਸਿੰਘ ਜੀ ਤੇ ਨਾਲ ਅਮਰਜੀਤ ਸਿੰਘ ਜੀ ਲੱਖਾ ਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਭਾਜੀ ਦਲਜੀਤ ਸਿੰਘ ਜੀ ਵਿਰਕ ਸਾਹਿਬ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਲਓ ਇਧਰਲੇ ਪਾਸੇ ਖੇਡ ਕਬੱਡੀ ਜੁੜੀ ਹੈ ਮੈਦਾਨ ਦੇ ਨਾਲ, ਬੱਲੇ ਬੱਲੇ ਆ ਬੱਲੇ ਬੱਲੇ ਦੇਖਦੇ ਵੀ ਹੁੰਦੀ ਹੋਈ ਬਿਲਾਲ ਮੋਹਸਿਨ।
ਬਿਲਾਲ ਮੋਹਸਿਨ। ਅੱਜ ਫਸਟ ਕੌਣ ਆਉਂਦਾ ਹੈ, ਸੈਕੰਡ ਕੌਣ ਆਉਂਦਾ ਹੈ, ਗੱਲ ਸਮੇਂ ਦੀ ਹੈ। ਔਰ ਮੇਰੇ ਪੰਜਾਬੀ ਵੀਰੋ, ਬੈਸਟ ਰੇਡਰ ਕੌਣ ਬਣਦਾ ਹੈ, ਬੈਸਟ ਜਾਫੀ ਕੌਣ ਬਣਦਾ ਹੈ, ਹਰ ਇੱਕ ਖਿਡਾਰੀ ਦੀ ਕਹਿੰਦੇ ਤਮੰਨਾ ਹੁੰਦੀ ਹੈ। ਪਿਛਲੇ ਸਾਲ ਆਲਮਗੀਰੀਆ ਜਸ਼ਨ ਤੇ ਕਹਿੰਦੇ ਪਿੰਦੂ ਸੀਚੇਵਾਲ ਬੈਸਟ ਹੈ, ਅੱਜ ਕੌਣ ਬੈਸਟ ਬਣਦਾ, ਗੱਲ ਸਮੇਂ ਦੀ।
ਪਾਕਿਸਤਾਨ ਦੀ ਟੀਮ ਦੇ ਜਾਫੀ ਹੁਣ ਤੋਂ ਜਿੰਨੇ ਜੱਫੇ ਲਾਉਣਗੇ, ਹਰ ਜੱਫੇ ਲਈ 100-100 ਡਾਲਰ ਸਾਡੇ ਸਤਿਕਾਰਯੋਗ ਹਰਵਿੰਦਰ ਕੌਰ ਜੀ ਵਾਈਸ ਪ੍ਰੈਜ਼ੀਡੈਂਟ ਤੇ ਹਰਮਨ ਕੌਰ ਜੀ ਉਹਨਾਂ ਵੱਲੋਂ ਹਰ ਇੱਕ ਜੱਫੇ ਦੇ ਵਾਸਤੇ 100-100 ਡਾਲਰ ਦੇ ਨਾਲ ਮਾਨ ਸਨਮਾਨ ਦਿੱਤੇ ਜਾਣਗੇ। ਆ ਚੱਕ ਬੁੱਢੇ ਪਿੰਡ ਦਾ ਜੰਪਲ ਆ ਮਲਕ ਬਿਨੀਆਮੀਨ ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਵੀ ਸਾਂਝ ਦਾ ਕਬੱਡੀ ਖਿਡਾਰੀ ਹੈ। ਔਰ ਦੂਸਰੇ ਪਾਸੇ ਲਟੈਣਾ ਵਰਗੇ ਜਾਫੀ ਨੇ, ਆ ਸ਼ਤੀਰੀਆਂ ਵਰਗੇ ਜਾਫੀਆਂ ਦੇ ਵਿੱਚੋਂ ਕੌਣ ਆ? ਚਿੱਟੀ ਵਾਲਾ ਗੋਲਡਨ ਬॉय ਆ ਕਰਦਾ ਕੋਸ਼ਿਸ਼ ਟੱਕਰ ਪਾਉਣ ਮਲਕ ਬਿਨੀਆਮੀਨ।
ਮਲਕ ਹੋਰ ਮਲਕ ਨੰਬਰ ਲੈ ਗਿਆ ਚਿੱਤਪਾਲ ਚਿੱਟੀ ਵਾਲਾ ਖੇਡ ਮੈਦਾਨ ਅੰਦਰ ਅਗਲੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਨਫੀਸ ਗੁੱਜਰ ਔਰ ਦੂਜੇ ਪਾਸੇ ਬੱਲੇ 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 ਜਾਫਰ ਅਲੀ ਕੰਬੋ, ਜਾਫਰ ਅਲੀ ਕੰਬੋ, ਜਾਫਰ ਅਲੀ ਕੰਬੋ, ਕਦੇ ਅਬੈਦੁੱਲਾ ਲਾਲਾ ਕੰਬੋ ਔਰ ਅੱਜ ਜਾਫਰ ਅਲੀ ਕੰਬੋ ਔਰ ਵੱਡੇ ਖਿਡਾਰੀ ਮੇਰੇ ਵੀਰੋ ਲਹਿੰਦੇ ਪੰਜਾਬ ਪਾਕਿਸਤਾਨ ਦੀ
ਜਿੱਥੇ ਰੇਡੀਓ ਸਾਡੇ ਵਾਲਾ ਦਾ ਧੰਨਵਾਦ ਕਰਦੇ ਆ, ਐਨਜ਼ੈਡ ਪੰਜਾਬੀ ਨਿਊਜ਼ ਦਾ ਧੰਨਵਾਦ ਹੈ, ਕਬੱਡੀ 365 ਦਾ ਧੰਨਵਾਦ ਕਰਦੇ ਆ, ਐਚਡੀ ਲਾਈਵ ਦਾ ਬਹੁਤ ਬਹੁਤ ਧੰਨਵਾਦ ਹੈ, ਮੀਡੀਆ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਦਾ ਵੱਡੀ ਕਵਰੇਜ ਕੀਤੀ ਜਾ ਰਹੀ। ਇਧਰਲੇ ਪਾਸੇ ਬਿਲਾਲ ਮੋਹਸਿਨ ਢਿੱਲੋਂ ਬਹੁਤ ਵਧੀਆ। ਰਾਵੀ ਜਿਹਲਮ ਬਿਆਸ ਚਨਾਬ ਸਤਲੁਜ ਇਕੱਠੇ ਵਗ ਜਾਂਦਾ, ਨਹੀਂ ਉਹ ਟੌਰ ਭੁੱਲਦਾ। ਲੀਕ ਵਗੀ ਜਦੋਂ ਪੰਜਾਬ ਦੀ ਹਿੱਕ ਉੱਤੇ, ਨਹੀਂ ਉਹ ਵਿਛੋੜੇ ਵਾਲਾ ਦੌਰ ਭੁੱਲਦਾ। ਕਸੂਰ ਹਸਨ ਅਬਦਾਲ ਤੇ ਝੰਗ ਪਿੰਡੀ, ਨਾ ਹੀ ਮੁਲਤਾਨ ਤੇ ਨਾ ਹੀ ਪਿਸ਼ਾਵਰ ਭੁੱਲਦਾ। ਮੱਥਾ ਜਾ ਨਨਕਾਣੇ ਨੂੰ ਟੇਕਦੇ ਸੀ, ਗ੍ਰੰਥੀ ਸਿੰਘ ਨਾ ਕਰਦਾ ਜ਼ੋਰ ਭੁੱਲਦਾ। ਆ ਨਫੀਸ ਗੁੱਜਰ ਕਰਦਾ ਕੋਸ਼ਿਸ਼ ਹੈ, ਆ ਕਮਾਲ ਕਰਦਾ ਹੋਇਆ।
ਇਹ ਦਿੜਬਾ ਪਿੰਡ ਘੁਮਾਣਾ ਦਾ ਜਿੱਥੇ ਵਸਦਾ ਏ ਜਰਨੈਲ ਕੁੜੇ, ਇਹ ਦਿੜਬੇ ਵਾਲਾ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਵੱਡੇ ਖਿਡਾਰੀ ਦਿੜਬੇ ਦੀ ਧਰਤੀ ਨੇ ਨੈਸ਼ਨਲ ਸਟਾਈਲ ਸਰਕਲ ਸਟਾਈਲ ਦੇ ਪੈਦਾ ਕੀਤੇ। ਲਓ ਤਬਸ਼ਰ ਦੁੱਲਾ ਪਾਉਂਦਾ ਰੇਡ, ਆਓ ਪਰ ਨਹੀਂ, ਇਹ ਕਹਿੰਦੇ ਜੱਫਾ ਆਇਆ।
ਹਾਂ, ਇਹ ਮੁੱਠਿਆਂ ਵਾਲੇ ਪਿੰਡ ਦਾ ਜੰਪਲ ਆ, ਚਿੱਟੀ ਵਾਲਾ ਕਹਿੰਦਾ ਨਵੇਂ ਨਕੋਰ ਨੂੰ ਡੱਕਦਾ ਡੱਕਦਾ ਡੱਕਦਾ। ਕਬੱਡੀ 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 ਹੇ। ਪੰਡਤ ਮਦਨ ਗੋਪਾਲ ਜੀ ਬੋਪਾਰਾਏ, ਚਾਚਾ ਬਲਦੇਵ ਸਿੰਘ ਮਿਰਜ਼ਾਪੁਰੀਆ ਤੇ ਲਖਣ ਕੇ ਪੱਡਾ ਪਿੰਡ ਦੋਵੇਂ ਮਸ਼ਹੂਰ ਹੋ ਗਏ ਨੇ। ਇੱਧਰ ਅਮਨ ਦੁੱਗਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਇਧਰਲੇ ਪਾਸੇ ਖੇਡ ਕਬੱਡੀ।
ਕਬੱਡੀ ਜਰਮਨਜੀਤ ਸਿੰਘ ਲੱਡਾ, ਬੱਲਪੁਰੀਆਂ ਵਾਲਾ ਲੱਡਾ ਬਾਬਾ, ਇਹਨੂੰ ਲੱਡਾ ਬਾਬਾ ਕਹਿੰਦੇ ਐ। ਪਰ ਦੂਜੇ ਪਾਸੇ ਕਪਤਾਨ, ਇੱਕ ਪਾਸੇ ਕਪਤਾਨ ਕਹਿੰਦੇ ਬਿਲਾਲ ਗਿੱਲ, ਬਿਲਾਲ ਗਿੱਲ, ਬਿਲਾਲ ਗਿੱਲ ਤੇ ਲੱਡਾ ਬਾਬਾ, ਬਿਲਾਲ ਗਿੱਲ ਤੇ ਲੱਡਾ ਬਾਬਾ। ਲੱਗਿਆ ਜ਼ੋਰ, ਆਓ ਲੱਗਿਆ ਜ਼ੋਰ, ਵੱਜਦੇ ਪੰਪ, ਖਿੱਚ ਖਿੱਚ ਖਿੱਚ।
ਏ ਹਾਂ, ਕਮਾਲ ਕਰ ਗਿਆ ਮੁੰਡਾ, ਕਮਾਲ ਕਰ ਗਿਆ।
ਲੱਡਾ ਬਾਬਾ।
ਛੱਬੇ ਥਿਆੜੇ ਦੀ ਸਪਾਂਸਰ ਟੀਮ ਹੈ, ਰਾਇਲ ਕਿੰਗ ਦੇ ਵਾਸਤੇ ਵੀ ਖੇਡਦੀ ਲਹਿੰਦੇ ਪੰਜਾਬ ਦੇ ਵਿੱਚ, ਧੰਨਵਾਦ ਕਰਦੇ ਹਾਂ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ। ਉਧਰਲੇ ਪਾਸੇ ਅਮਰੀਕਨ ਕਬੱਡੀ ਫੈਡਰੇਸ਼ਨ ਦਾ ਧੰਨਵਾਦ, ਲੱਕੀ ਸਬਰੇ ਨੂੰ ਜ਼ਿੰਮੇਵਾਰੀ ਦਿੱਤੀ, ਹੈਰੀ ਦਿਓਲ ਨੂੰ ਤੇ ਚੱਕਾਂ ਵਾਲੇ ਸੁੱਖੇ ਨੂੰ। ਲਓ ਕਬੱਡੀ ਪਾਉਣ ਦੇ ਵਾਸਤੇ ਬਿਲਾਲ ਮੋਹਸਿਨ ਢਿੱਲੋਂ ਆ ਗਿਆ। ਕੈਮਰੇ ਫੋਕਸ ਨੇ, ਦਰਸ਼ਕਾਂ ਨੇ ਨਿਗਾਹਾਂ ਐਨ ਗੱਡੀਆਂ ਹੋਈਆਂ ਵੀ ਕਿਹੜਾ ਲਾਊ ਜੱਫਾ। ਔਰ ਅਮਰੀਕਾ ਦੀ ਟੀਮ ਨੇ ਪੰਜਾਬੀ ਮਾਵਾਂ ਦੇ ਬਲਵਾਨ ਪੁੱਤਾਂ ਦੇ। ਲਾਓ ਇਧਰਲੇ ਪਾਸੇ, ਮੱਧੂ ਨਹੀਂ ਮੰਨਦਾ।
ਰਾਣੇ, ਰਾਣੇ, ਰਾਣੇ। ਤੇ ਪ੍ਰੈਸ਼ਰ ਵਧ ਜਾਂਦਾ ਹੈ। ਚਿੱਤਪਾਲ ਚਿੱਟੀ ਦੀਆਂ ਤਿੰਨ ਕਬੱਡੀਆਂ ਕਾਂਤੇ ਧਾਲੀਵਾਲ ਵੱਲੋਂ $500 ਦੀਆਂ।
ਆ ਚੇਨ ਵੀ ਟੁੱਟ ਗਈ ਸੀ, ਇਸ ਕਰਕੇ ਕਹਿੰਦੇ ਵੀ ਨੰਬਰ ਜਿਹੜਾ ਰੇਡਰ ਨੂੰ ਦਿੱਤਾ ਗਿਆ। ਜਿਹੜੇ ਨਿਯਮ ਨੇ, ਬਹੁਤ ਬਹੁਤ ਧੰਨਵਾਦ। ਲਓ ਇਧਰਲੇ ਪਾਸੇ ਕੌਣ? ਫਿਰ ਨਫੀਸ ਗੁੱਜਰ ਕੋ। ਹਾਂ ਚਿੱਤਪਾਲ।
ਹਾਂ, ਕੋਈ ਵੀ ਪਲੇਅਰ ਦੂਜੇ ਪਾਸੇ ਨਹੀਂ ਜਾਊਗਾ, ਇੱਕ ਬੇਨਤੀ ਹੈ। ਬਹੁਤ ਚੋਟੀ ਦਾ ਮੁਕਾਬਲਾ, ਇੱਕ ਪਾਸੇ ਪਾਕਿਸਤਾਨ ਰਾਇਲ ਕਿੰਗ ਦੀ ਟੀਮ ਹੈ ਔਰ ਦੂਜੇ ਪਾਸੇ ਮੇਰੇ ਪੰਜਾਬੀ ਵੀਰੋ ਅਮਰੀਕਨ ਕਬੱਡੀ ਐਸੋਸੀਏਸ਼ਨ USA ਦੀ ਟੀਮ। ਬੜਾ ਚੋਟੀ ਦਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਆਇਆ ਮਲਕ, ਆਇਆ ਮਲਕ, ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਇਸ ਤੋਂ ਬਾਅਦ ਪੰਜਾਬ ਦੇ ਵਿੱਚ ਸੀਜ਼ਨ ਲਗਾਤਾਰ ਚੱਲੇਗਾ। ਫਿਰ 18, 19, 20 ਅਪ੍ਰੈਲ ਤੋਂ ਕਹਿੰਦੇ ਸ਼ੁਰੂਆਤ ਮੇਰੇ ਵੀਰੋ, ਕਹਿੰਦੇ ਸਿੱਖ ਗੇਮਾਂ ਆਸਟ੍ਰੇਲੀਆ ਦੀਆਂ ਹੋਣਗੀਆਂ। 7 ਦਸੰਬਰ ਨੂੰ ਨਿਊਜ਼ੀਲੈਂਡ ਦਾ ਆਹੀ ਵਰਲਡ ਕੱਪ ਜਿਹੜਾ 2025 ਦਾ ਖੇਡਿਆ ਜਾਊ। 7 ਦਸੰਬਰ ਤਰੀਕ ਹੋਊਗੀ। ਚਾਰ ਮੇਲੇ ਕਹਿੰਦੇ ਵੱਡੇ ਕਰਵਾਏ ਜਾਣਗੇ ਔਰ ਫਿਰ ਵਰਲਡ ਕੱਪ ਹੋਵੇਗਾ। ਆਓ ਸਾਹਮਣੇ ਇੱਕ ਪਾਸੇ ਜਾਫਰ ਅਲੀ ਕੰਬੋ। ਨੰਬਰ
ਮੈਂ ਆਪਣੇ ਵੱਲੋਂ ਤੇ ਰੁਪਿੰਦਰ ਜਲਾਲ ਜੀ ਵੱਲੋਂ ਛੱਬੇ ਥਿਆੜੇ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਵੱਡੇ ਮਾਨ ਸਨਮਾਨ ਸਾਡੀ ਸਤਿਕਾਰਯੋਗ ਸ਼ਖਸੀਅਤ ਛੱਬਾ ਥਿਆੜਾ ਜੀ ਦਾ, ਹਰਮਨ ਥਿਆੜਾ ਜੀ ਦਾ, ਜੂਨੀਅਰ ਥਿਆੜਾ ਦਾ ਬਹੁਤ ਬਹੁਤ ਧੰਨਵਾਦ ਹੈ ਮਾਨ ਸਨਮਾਨ ਇਹਨਾਂ ਸ਼ਖਸੀਅਤ ਵੱਲੋਂ। ਸੋ ਲੱਡੇ ਬਲਪੁਰੀਆਂ ਦੇ ਵਾਸਤੇ ਅਮਰਿਤ ਸੰਧੂ ਤੇ ਹਰਪਾਲ ਸੰਧੂ ਜੀ ਦਸੂਹੇ ਵਾਲੇ $100 ਦਾ ਮਾਨ ਸਨਮਾਨ ਭੇਜ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ ਦਸੂਹੇ ਵਾਲੇ ਵੀਰਾਂ ਦਾ। ਲਓ ਬਿਲਾਲ, ਅਗਲੀ ਕਬੱਡੀ, ਬਿਲਾਲ ਮੋਹਸਨ ਦੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ। ਹੱਥ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ।
ਦੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ।
ਦੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ, ਵੇਖਦਾ ਜ਼ਮਾਨਾ ਸਾਰਾ। ਆਹ ਫਾਈਨਲ ਖੇਡਿਆ ਜਾ ਰਿਹਾ ਹੈ ਤੇ ਕਿਸੇ ਨੂੰ ਕੰਮ ਦੀ ਫਿਕਰ ਹੀ ਨਹੀਂ ਵੀ ਸਵੇਰੇ ਯਾਰ ਕੰਮ ਤੇ ਜਾਣਾ, ਐਡਾ ਚੋਟੀ ਦਾ ਮੈਚ ਹੈ, ਕੋਈ ਗੱਲ ਨਹੀਂ। ਅਗਲਾ ਕਹਿੰਦਾ 2 ਘੰਟੇ ਘੱਟ ਸੌਂ ਲਾਂਗੇ। ਆਓ ਮੇਰੇ ਵੀਰਿਓ, ਖੇਡ ਮੈਦਾਨ ਅੰਦਰ ਰਾਣਾ ਅਲੀ ਸ਼ਾਨ, ਰਾਣਾ ਅਲੀ ਸ਼ਾਨ ਲਾ ਕੇ ਤਕੜਾ ਜੱਫਾ ਇਸ ਵੇਲੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। 1000 ਜਿੰਨੇ ਜੱਫੇ ਸਾਬੀ, ਦੀਪ, ਨਿੱਕ ਸੰਧੂ, ਹਰਜੀਤ ਗਿੱਲ, ਅਮਰ, ਬਾਬਾ ਜੌਨ ਸਿੰਘ ਜੀ ਗਿੱਲ, ਨੇਕੀ ਟਵਾਲ, ਪਿੰਕੀ ਟਵਾਲ ਹੋਣਾਂ ਵੱਲੋਂ ਤੇ ਨਾਲ ਪਿੰਦਾ ਗਾਖਲ, ਸੁੱਖੀ ਸੇਖੋਂ, ਜਸ ਮਾਣਕ ਤੇ ਨਾਲ ਸ਼ੱਬਾ ਥਿਆੜਾ ਤੇ ਨਾਲ ਜੂਨੀਅਰ ਥਿਆੜਾ ਤੇ ਹਰਮਨ ਥਿਆੜਾ ਜੀ ਹੋਣਾਂ ਵੱਲੋਂ ਇਹ ਮਾਨ ਸਨਮਾਨ। ਜਿੰਨੇ ਜੱਫੇ ਪਾਕਿਸਤਾਨ ਦੇ, ਓਨੇ 1-1000 ਡਾਲਰ ਇਹਨਾਂ ਭਰਾਵਾਂ ਵੱਲੋਂ ਦਿੱਤੇ ਜਾਣਗੇ। ਵੱਡਾ ਫਾਈਨਲ ਹੈ, ਚੋਟੀ ਦਾ ਫਾਈਨਲ ਹੈ। ਚਿੱਤਪਾਲ ਚਿੱਟੀ ਦੀ 500 ਡਾਲਰ ਦੀ ਦੂਜੀ ਰੇਡ ਕਾਂਤੇ ਧਾਲੀਵਾਲ ਵੱਲੋਂ।
ਅਮਰੀਕਨ ਕਬੱਡੀ ਐਸੋਸੀਏਸ਼ਨ ਵੱਲੋਂ ਅਮਰੀਕਾ ਦੀ ਟੀਮ ਦਾ ਜਿਹੜਾ ਵੀ ਜੱਫੀ ਜੱਫਾ ਲਾਊ, ਹਰ ਜੱਫੇ ਦਾ 5-500 ਡਾਲਰ ਦਿੱਤਾ ਜਾਵੇਗਾ। ਲਓ ਕਬੱਡੀ ਪਾਉਣ ਦੇ ਵਾਸਤੇ ਬਿਲਾਲ ਮੋਹਸਿਨ ਢਿੱਲੋਂ। ਭਾਜੀ ਦਲਜੀਤ ਸਿੰਘ ਜੀ ਵਿਰਕ ਹੋਣਾਂ ਵੱਲੋਂ ਬੇਨਤੀ ਵੀ ਜਿਹੜੇ ਵੀਰ ਇੱਧਰਲੇ ਪਾਸੇ ਹੈਗੇ ਨੇ, ਉੱਚੀਆਂ ਪੌੜੀਆਂ ਦੇ ਵਿੱਚ ਚੇਅਰ ਦੇ ਉੱਪਰ ਬੈਠੇ ਹੋਏ, ਹਨੇਰਾ ਹੋ ਗਿਆ ਥੋੜ੍ਹਾ, ਜਦੋਂ ਮੈਚ ਸਮਾਪਤ ਹੋਊਗਾ ਦੇਖ ਕੇ ਥੱਲੇ ਆਉਣਾ, ਮਿਹਰਬਾਨੀ ਕਰਕੇ ਸਾਰੇ ਵੀਰ ਧਿਆਨ ਰੱਖਣਗੇ, ਸਾਰਿਆਂ ਨੂੰ ਬੇਨਤੀ ਹੈ ਨਿਮਰਤਾ ਸਹਿਤ। ਹਾਂ ਬਿਲਾਲ ਮੋਹਸਿਨ, ਔਰ ਦੂਸਰੇ ਪਾਸੇ ਚਿੱਟੀ ਵਾਲਾ, ਆ ਚਿੱਟੀ ਵਾਲਾ, ਆ ਚਿੱਟੀ ਵਾਲਾ ਕੋਸ਼ਿਸ਼ ਕਰਦਾ, ਪੁਆਇੰਟ, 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 ਪੁਆਇੰਟ।
ਰਾਜਾ ਭਾਜੀ ਚਿੱਟੀ ਵਾਲੇ।
ਸਵੇਰ ਤੋਂ ਲੈ ਕੇ ਕਬੱਡੀ ਦਾ ਵਧੀਆ ਸਵਾਦ ਆਇਆ ਤੇ ਪ੍ਰਬੰਧਕਾਂ ਲਈ। ਨਹੀਂ ਯਾਰ, ਥੋੜ੍ਹੀ ਵੱਜੀ ਤਾੜੀ, ਜਿੱਡੀ ਕਬੱਡੀ ਹੋਈ ਐਡੀ ਤਾੜੀ ਨਹੀਂ ਵੱਜੀ। ਓ ਵਾਹ, ਓ ਪੰਜਾਬੀਓ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਮਾਤਾ ਜੀ, ਇੱਧਰੋਂ ਤਾੜੀਆਂ ਨਹੀਂ ਵੱਜੀਆਂ ਭੈਣ ਜੀ, ਤਾੜੀਆਂ ਮਾਰ ਦਿਓ ਇੱਕ ਵਾਰੀ। ਇਹ ਮਾਵਾਂ ਦਾ ਆਸ਼ੀਰਵਾਦ ਬਹੁਤ ਵੱਡਾ ਹੁੰਦਾ, ਭੈਣਾਂ ਦਾ ਆਸ਼ੀਰਵਾਦ ਬਹੁਤ ਵੱਡਾ ਹੁੰਦਾ, ਸਾਡੀਆਂ ਬੱਚੀਆਂ ਦਾ ਬਹੁਤ ਵੱਡਾ ਸਤਿਕਾਰ ਤੇ ਬਹੁਤ ਸਾਰਾ ਮਾਣ। ਬਹੁਤ ਬਹੁਤ ਧੰਨਵਾਦ। ਲਓ ਇਧਰਲੇ ਪਾਸੇ ਖੇਡ ਕਬੱਡੀ।